ਇਹਦੀ کی کی ریویو ایہناں دے دسو۔ ਆਹ ਮਿੱਤਰ ਇਹ اپنا پاکستانی آ منڈا۔ دسو بائی، ਜੰਗ ਸਹੀ ਆ ਜਾਂ ਨਹੀਂ ਸਹੀ؟
نہیں، صحیح تے کوئی نہیں، لیکن آبادی تھوڑی گھٹنی چاہیدی اودھر دی وی تے ایدھر دی وی۔
صحیح گل آ۔ ہاں جی، تسیں دسو جی۔
گل انج اے کہ ਫੈਸਲੇ ਗਲਤ ਜਿਹੜੇ ਨੇ ਉਹ ਹਕੂਮਤਾਂ ਦੇ ਨੇ ਔਰ ਗਰੀਬ ਆਵਾਮ ਦੇ ਉੱਤੇ ਜਿਹੜਾ ਨਾ ਉਹ ਮਤਲਬ ਕਿ ਇਹ ਸਾਰਾ ਜ਼ੁਲਮ, ਤਸ਼ੱਦਦ, ਬੰਬਾਰੀ ਆ ਹੋ ਰਹੀ ਏ। ਹਾਲਾਂਕਿ ਆਵਾਮ ਨਹੀਂ ਚਾਹੁੰਦੀ ਕਿਸੇ ਕਿਸਮ ਦੀ ਵੀ, ਨਾ ਜੰਗ ਚਾਹੁੰਦੀ ਏ, ਨਾ ਲੜਾਈ ਚਾਹੁੰਦੀ ਏ। ਇੱਥੇ ਅਸੀਂ ਇਹ ਸਾਰੇ ਇੰਡੀਅਨ, ਬੰਗਾਲੀ, ਪਾਕਿਸਤਾਨੀ, ਨੇਪਾਲੀ, ਮਤਲਬ ਕਿ ਢੇਰ ਕੌਮਾਂ ਇਕੱਠੀਆਂ ਅਸੀਂ ਇੱਥੇ ਕੰਮ ਕਰ ਰਹੇ ਹਾਂ, ਠੀਕ।
ਇੱਥੇ ਸਾਰੇ ਇਕੱਠੇ ਰਹੀਦਾ ਯਾਰ, ਕੋਈ ਗੱਲ ਹੀ ਨਹੀਂ ਕੋਈ ਲੜਾਈ ਵਾਲੀ, ਝਗੜੇ ਵਾਲੀ, ਜੰਗ ਵਾਲੀ। ਆਹ ਸਾਰੇ ਮਿੱਤਰ ਹੀ ਆਪਣੇ।
ਇਹ ਵੀ ਇੰਡੀਆ ਤੋਂ ਨੇ ਭਾਈ।
ਆ ਇੰਡੀਆ ਵਾਲੇ, ਪਾਕਿਸਤਾਨੀ ਸਾਰੇ ਇੱਥੇ ਬੈਠੇ ਆ। ਆਹ ਵੇਖੋ ਪਿੱਛੇ ਮਿੱਤਰ ਬੈਠੇ ਆ।
ਕੋਈ ਨਹੀਂ ਚਾਹੁੰਦਾ।
ਇੱਕ ਸਾਡਾ ਆਹ ਮਿੱਤਰ ਆ। ਹਾਂਜੀ, ਦੱਸੋ ਜੀ ਤੁਸੀਂ ਆਪਣੀ ਸਲਾਹ ਜੰਗ ਬਾਰੇ, ਚਾਹੀਦੀ ਨਹੀਂ?
ਨਾ, ਨਾ ਜੀ।
ਹਾਂਜੀ, ਚਲੋ ਹੋਰ ਸੁਣਾਓ ਮਿੱਤਰੋ, ਠੀਕ ਠਾਕ ਜੀ? ਹੋਰ ਦੱਸੋ। ਆਹ ਮੁੰਡਾ ਵਿਚਾਰਾ ਰੋਣ ਡਿਆ, ਆਂਹਦਾ ਹੁਣ ਮੇਰੀ ਵਿਆਹ ਦੀ ਉਮਰ ਹੋਈ ਆ ਤੇ ਹੁਣ ਜੰਗ ਲੱਗ ਗਈ ਆ।
ਮੇਰੇ ਵਿਆਹ ਦੀ ਉਮਰ ਏ ਭਾਜੀ, ਮੇਰੇ ਦਿਨ ਪਏ ਨੇ ਤੇ ਮਗਰ ਜੰਗ ਲਗ ਗਈ ਏ। ਇੰਨੀ ਗਰਮੀ ਦੇ ਵਿੱਚ ਜੰਗ ਧਰ ਲਈ ਏ ਇੰਡੀਆ ਵਾਲਿਆਂ ਕੋਈ۔
ਫਲੈਟਾਂ ਬੰਦ ਹੋ ਗਈਆਂ, ਹੁਣ ਵਿਆਹ ਕੈਂਸਲ। ਉਹ ਇਹਦਾ ਵਿਆਹ ਕੈਂਸਲ ਹੋ ਗਿਆ, ਇਹਨੂੰ ਜੰਗ ਦਾ ਇੰਨਾ ਹੈ ਨਹੀਂ, ਆਪਣੇ ਵਿਆਹ ਦਾ ਜ਼ਿਆਦਾ ਇਹਨੂੰ।
ਮੈਨੂੰ ਆਪਣੇ ਵਿਆਹ ਦਾ ਬਹੁਤਾ ਏ, ਮੈਨੂੰ ਜੰਗ ਜੁੰਗ ਦਾ ਕੋਈ ਨਹੀਂ ਹੈ।